ਇਤਿਹਾਸ ਇਹ ਹੈ ਜੀ, ਸਾਡੇ ਜਿਹੜੇ ਬਾਬਾ ਕਾਲਾ ਮਹਿਰ ਜੀ ਹੈ, ਉਹ ਸਾਡੇ ਬਜ਼ੁਰਗ ਹੀ ਨੇ। ਜਿੱਦਾਂ ਕਿ ਇੱਥੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜਿੱਦਾਂ ਵੀ ਕਿਸੇ ਨੇ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਕਿਸੇ ਦੇ ਬੱਚਾ ਨਹੀਂ ਹੋ ਰਿਹਾ, ਕੋਈ ਕੁਛ ਵੀ ਕੰਮ ਅੜਿਆ ਤਾਂ ਇੱਥੇ ਬਾਬਾ ਜੀ ਦੇ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ। ਬਸ ਇਹੀ ਆਪਣਾ ਇਤਿਹਾਸ ਹੈ, ਸਾਡੇ ਬ- ਬਜ਼ੁਰਗਾਂ ਦਾ ਹੀ ਇਹ ਸਾਰਾ ਕੁਝ ਬਣਿਆ ਹੋਇਆ ਹੈ ਇੱਥੇ ਸਭ।
ਇੱਥੇ ਜਿਹੜਾ ਪਹਿਲਾ ਪਹਿਲਾ ਬੰਦਾ ਜਿਹੜਾ ਆਇਆ ਸੀ ਨਾ ਬਾਬੇ ਕੋਲ ਮੰਗਣ ਵਾਸਤੇ, ਉਹਨੇ ਬਾਬੇ ਨੂੰ ਕਿਹਾ ਸੀ ਕਿ ਭਾਈ, ਤੁਸੀਂ ਮੇਰੇ ਮੁੰਡਾ ਕਰੋਗੇ ਨਾ, ਤੁਹਾਨੂੰ ਮੈਂ ਕਿਵੇਂ ਦੀ ਚੀਜ਼ ਚੜਾਊਂਗਾ ਕਿ ਤੁਸੀਂ ਖੁਸ਼ ਹੋ ਜਾਓਗੇ। ਤਾਂ ਇਸ ਲਈ ਉਸਨੇ ਬਾਬੇ ਕਾਲੇ ਨਾਥ ਜੀ ਨੂੰ ਦਾਰੂ ਦੀ ਬੋਤਲ ਪਾਈ ਸੀ, ਇਸ ਲਈ ਦਾਰੂ ਦੀ ਬੋਤਲ।
ਜਿਹੜਾ ਦੇਖਿਆ ਇਹ ਕਾਫੀ ਉਤਸ਼ਾਹ ਨਾਲ ਜਿਹੜੇ ਇੱਥੇ ਲੋਕ ਆ ਰਹੇ ਆ, ਜਿਨ੍ਹਾਂ ਦੀ ਮੰਨਤਾਂ ਪੂਰੀਆਂ ਨੇ, ਢੋਲ ਵਾਜੇ ਲੈ ਕੇ ਆ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹ ਕਵਾਂਗੇ ਵੀ ਵਧੀਆ ਆਉਂਦੇ ਰਹੋ, ਸਾਲਾਂ ਸਾਲਾਂ ਤੱਕ ਇਹ ਮੇਲਾ ਚੱਲਦਾ ਰਹੇ, ਸਾਡੇ ਬਾਬਾ ਜੀ ਹੋਰ ਵੀ ਵਧੀਆ ਇਤਿਹਾਸਿਕ ਬਣੇ ਰਹਿਣ ਤੇ ਵਧੀਆ ਬਸ ਸਾਰੇ ਅਹ,
ਜਿਹੜਾ ਇੱਕ ਖਾਸੀਅਤ ਹੈ ਇਸ ਮੇਲੇ ਦੀ ਕਿ ਇੱਥੇ ਜ਼ਿਆਦਾਤਰ ਸ਼ਰਾਬ ਦਾ ਪ੍ਰਸ਼ਾਦ ਜਿਹੜਾ ਚੜਾਇਆ ਜਾਂਦਾ, ਉਹ ਵੰਡਿਆ ਵੀ ਜਾਂਦਾ ਹੈ। ਕੀ ਲੱਗਦਾ ਹੈ ਕਿ ਇਹ ਪ੍ਰਸ਼ਾਦ ਸਭ ਦੇ ਬਾਬੇ ਦੀ ਮਿਹਰ ਹੈ ਜਾਂ ਕੀ ਹੈ?
ਮਿਹਰ ਹੀ ਹੈ ਜੀ, ਮਿਹਰ ਹੀ ਕਹਿ ਸਕਦੇ ਹਾਂ, ਕਿਉਂਕਿ ਇੱਥੇ ਇਹੋ ਜਿਹਾ ਕੋਈ ਬਾਬਾ ਜੀ ਨਹੀਂ ਹੈਗੇ ਵੀ ਜਿੱਦਾਂ ਦੇ ਦਾਰੂ ਦੀ ਕੀ ਦਾ ਪ੍ਰਸ਼ਾਦ ਵੰਡਿਆ ਜਾਂਦਾ। ਸਿਰਫ ਇਹੀ ਨੇ, ਉਹ ਵੀ ਤਾਂ ਕਰਕੇ ਵੰਡਿਆ ਜਾਂਦਾ ਹੈ ਵੀ ਜੇ ਆਪਾਂ ਨੂੰ ਕਿਸੇ ਚੀਜ਼ ਦਾ ਦਾਨ ਕਰਕੇ ਜੇ ਆਪਣੀ ਇੱਛਾ ਪੂਰੀ ਹੁੰਦੀ ਹੈ ਤਾਂ ਆਪਾਂ ਨੂੰ ਉਹ ਚੀਜ਼ ਕਰਨੀ ਚਾਹੀਦੀ ਹੈ, ਕਿਉਂਕਿ ਸਟਾਰਟਿੰਗ ਤੋਂ ਹੀ ਇਹ ਚੱਲਦਾ ਆ ਰਿਹਾ ਕਿ ਜਿੱਦਾਂ ਕਿ ਸਟਾਰਟਿੰਗ ਤੋਂ ਹੀ ਸਾਡੇ ਇੱਥੇ ਚੜਾਉਂਦੇ ਆ ਰਹੇ ਆ, ਅਸੀਂ ਵੀ ਚੜਾਉਂਦੇ ਹਾਂ, ਅਸੀਂ ਵੀ ਲੈ ਕੇ ਆਏ ਸੀ, ਪੇਟੀਆਂ ਲੈ ਕੇ ਆਏ ਸੀ, ਸਾਰੇ ਕੁਝ ਚੜਾ ਕੇ ਗਏ ਆ ਅਸੀਂ ਇੱਥੇ। ਸਾਡੀਆਂ ਵੀ ਮਨੋਕਾਮਨਾ ਪੂਰੀਆਂ ਹੋਈਆਂ। ਅਸੀਂ ਮੁੰਡਾ ਮੰਗਿਆ ਸੀ, ਸਾਡੇ ਘਰ ਬਾਬਾ ਜੀ ਨੇ ਮੁੰਡਾ ਦਿੱਤਾ। ਅਸੀਂ ਵੀ ਆਪਣੀਆਂ ਮਨੋਕਾਮਨਾ ਸਾਰੀਆਂ ਇੱਥੇ ਹੀ ਮੰਗੀਆਂ ਸੀ ਤੇ ਇੱਥੇ ਹੀ ਪੂਰੀਆਂ ਕਰਨ ਸੁੱਖਾਂ ਸੁੱਖ ਕੇ ਅਸੀਂ ਆ ਰਹੇ ਹਾਂ ਇੱਥੇ ਹੀ। ਕਰਨ ਸਾਰਿਆਂ ਤੇ ਤੇ ਅਸੀਂ ਐਵੇਂ ਹੀ ਆਉਂਦੇ ਰਹੀਏ ਤੇ ਮੇਲੇ ਏਦਾਂ ਹੀ ਸਾਲ ਸਾਲ ਚੱਲਦੇ ਰਹਿਣ, ਸਾਡੀਆਂ ਤਾਂ ਇਹੀ ਮਨੋਕਾਮਨਾ ਨੇ ਬਸ।
ਏਕਮ ਇੱਥੇ ਹਰ ਮਹੀਨੇ ਲੱਗਦੀ ਹੈ, ਪਰ ਸਾਲ ਬਾਅਦ ਜਿਹੜੀ ਏਕਮ ਇਹ ਮੇਲੇ ਦੇ ਰੂਪ 'ਚ ਮਨਾਈ ਜਾਂਦੀ ਹੈ ਔਰ ਸਦੀਆਂ ਪੁਰਾਣੀ ਪਰੰਪਰਾ ਨੂੰ ਲੈ ਕੇ ਇਹ ਮਨਾਈ ਜਾਂਦੀ ਹੈ। ਇੱਥੇ ਦੇ ਲੋਕ ਪੂਰੇ ਦੁਨੀਆ ਤੋਂ, ਯਾਨੀ ਕਿ ਦੇਸ਼ਾਂ ਵਿਦੇਸ਼ਾਂ ਜਿੱਥੇ ਪਰਿਵਾਰ ਬੈਠੇ ਆ, ਜਿਹੜੇ ਸ਼ਰਧਾਲੂ ਆ, ਜੋ ਇੱਥੇ ਆਉਂਦੇ ਆ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ ਔਰ ਉਹ ਸੁੱਖ ਵਗੈਰਾ ਲਾਹੁਣ ਆਉਂਦੇ ਆ। ਇੱਥੇ ਮਿੱਟੀ ਕੱਢਣ ਦੀ ਜਿਹੜੀ ਹੈਗੀ ਆ ਪਰੰਪਰਾ, ਉਹ ਵੀ ਆ ਕੇ ਕੱਢਦੇ ਆ ਅਤੇ ਬਾਕੀ ਸੇਵਾ ਵੀ ਕਰਦੇ ਆ ਜੀ। ਬਹੁਤ ਹੀ ਸੁਚੱਜੇ ਢੰਗ ਨਾਲ ਕਮੇਟੀ ਨੇ ਪ੍ਰਬੰਧ ਕੀਤੇ ਇੱਥੇ। ਬਾ ਬਾਕੀ ਬਾਬਾ ਜੀ ਵੀ ਨਾਲ ਹੀ ਹੁੰਦੇ ਇੱਥੇ। ਬਾਬਾ ਜੀ ਮਲਕੀਤ ਦਾਸ ਜੀ ਜਾਣੀ ਜਾਣੀ ਪਛਾਣੀ ਸ਼ਖਸੀਅਤ ਆ ਇਲਾਕੇ 'ਚ, ਪੂਰਾ ਇਹਨਾਂ ਦਾ ਮਾਣ ਸਨਮਾਨ ਹੈ। ਇਹਨਾਂ ਦੇ ਸਹਿਯੋਗ ਨਾਲ ਬਹੁਤ ਵਧੀਆ, ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਰਿਹਾ। ਪ੍ਰੈਸ ਨੇ ਬਹੁਤ ਵਧੀਆ ਅੱਛੇ ਸੁਚੱਜੇ ਢੰਗ ਨਾਲ ਕਵਰੇਜ ਕੀਤੀ ਹੈ ਅਤੇ ਕੋਈ ਉਹ ਜਿਹੀ ਊਣਤਾਈ ਵਾਲੀ ਕੋਈ ਗੱਲ ਨਹੀਂ, ਸਭ ਪ੍ਰਬੰਧ ਮੁਕੰਮਲ ਹੈ ਜੀ ਔਰ ਅਮਨ ਅਮਾਨ ਨਾਲ ਇਹ ਮੇਲਾ ਹੋ ਨਿਬੜੇਗਾ ਔਰ ਆਸ ਕਰਦਾ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਹੀ ਇਹ ਨਿਰੰਤਰ ਮਤਲਬ ਨਿਰਵਿਘਨ ਇਹ ਮੇਲਾ ਬਾਬੇ ਕਾਲੇ ਮਹਿਰ ਦੀ ਯਾਦ ਵਿੱਚ ਚੱਲਦਾ ਰਹੇਗਾ। ਲੋਕਾਂ ਦੀਆਂ ਲੋਕਾਂ ਦੀ ਆਮਦ ਰਹੇਗੀ, ਲੋਕਾਂ ਲੋਕ ਬਾਬੇ ਕਾਲੇ ਮਹਿਰ ਨੂੰ ਯਾਦ ਕਰਦੇ ਆ, ਕਰਦੇ ਰਹਿਣਗੇ।